ਸਤਿ ਸ਼੍ਰੀ ਅਕਾਲ ਜੀ, Nokriguru ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕਾਂਸਟੇਬਲ ਦੀ ਭਰਤੀ ਦੇ ਪੇਪਰ ਮਈ ਮਹੀਨੇ ਸ਼ੁਰੂ ਹੋਣ ਜਾ ਰਿਹਾ ਤੇ ਮਈ ਮਹੀਨਾ ਚੱਲ ਗਿਆ ਤੇ ਜੂਨ ਮਹੀਨੇ ਤੱਕ ਚੱਲੇਗਾ, ਠੀਕ ਆ। ਤੇ ਸਾਰਿਆਂ ਲਈ ਹੁਣ ਸੁਨਹਿਰੀ ਮੌਕਾ ਦੱਬ ਕੇ ਤਿਆਰੀ ਕਰਨ ਦਾ, ਠੀਕ ਆ। ਤੇ ਜਿਨ੍ਹਾਂ ਨੇ ਤਿਆਰੀ ਕਰ ਲਈ, ਉਹਨਾਂ ਲਈ ਹੁਣ ਮੌਕ ਟੈਸਟ ਉਹਨਾਂ ਨੂੰ ਦੇਣੇ ਚਾਹੀਦੇ ਆ ਬਿਲਕੁਲ। ਤੇ ਮੌਕ ਟੈਸਟ ਵੀ ਆਪਾਂ ਤਾਂ ਹੀ ਲੈ ਕੇ ਆਏ ਆ ਇਸ ਚੈਨਲ ਦੇ ਉੱਤੇ, ਆਪਾਂ ਮੌਕ ਟੈਸਟ ਹੀ ਕਰਵਾ ਰਹੇ ਹਾਂ, ਠੀਕ ਆ। ਪਹਿਲਾਂ ਆਪਾਂ ਜੀਕੇ ਦੇ ਮੌਕ ਟੈਸਟ, ਜੋ ਪੈਂਤੀ ਨੰਬਰ ਦੀ ਜੀਕੇ ਦੇ ਮੌਕ ਟੈਸਟ, ਨੌ ਮੌਕ ਟੈਸਟ ਪਾ ਚੁੱਕੇ ਹਾਂ ਤੇ ਹੁਣ ਪੰਜਾਬੀ ਗ੍ਰਾਮਰ ਦੇ ਮੌਕ ਟੈਸਟਾਂ ਦੀ ਸੀਰੀਜ਼ ਸ਼ੁਰੂ ਕੀਤੀ ਹੋਈ ਆ। ਤੀਜਾ ਮੌਕ ਟੈਸਟ ਅੱਜ ਆਪਾਂ ਲੈ ਕੇ ਆ ਗਏ, ਠੀਕ ਆ। ਤੇ ਉਸ ਤੋਂ ਬਾਅਦ ਇਹ ਮੌਕ ਟੈਸਟ ਦੇ ਵਿੱਚ ਵੀਹ ਕੁਐਸਚਨ ਮਿਲਣਗੇ ਤੁਹਾਨੂੰ, ਠੀਕ ਆ। ਪੰਜਾਬੀ ਗ੍ਰਾਮਰ ਦੇ ਮੌਕ ਟੈਸਟ 'ਚ ਪੰਜਾਬੀ ਮੀਡੀਅਮ 'ਚ ਤੁਹਾਨੂੰ ਪਤਾ ਹੀ ਆ, ਆਪਣੀ ਐਪ ਆ Nokriguru. ਇਸ ਐਪ ਦੇ ਵਿੱਚ ਤੁਹਾਨੂੰ ਜੇ ਤੁਸੀਂ ਕੰਟੈਂਟ ਵੀ ਲੈਣਾ ਚਾਹੁੰਦੇ ਹੋ ਪੜ੍ਹਨ ਲਈ, ਜਿਵੇਂ ਕਾਂਸਟੇਬਲ ਮਹਾਪੈਕ ਆਪਾਂ ਨੇ ਇੱਕ ਬਣਾ ਰੱਖਿਆ ਮਹਾਪੈਕ। ਮਹਾਪੈਕ ਦਾ ਮਤਲਬ ਤੁਸੀਂ ਜਾਣ ਸਕਦੇ ਹੋ ਕਿ ਸਾਰਾ ਹੀ ਕੰਟੈਂਟ ਤੁਹਾਨੂੰ ਇੱਕ ਜਗ੍ਹਾ ਪੜ੍ਹਨ ਨੂੰ ਮਿਲ ਜਾਏਗਾ, ਉਹ ਤੁਹਾਨੂੰ ਬਹੁਤੀਆਂ ਕਿਤਾਬਾਂ ਚੱਕਣ ਦੀ ਲੋੜ ਨਹੀਂ ਹੈਗੀ। ਇੱਕ ਸੌ ਨੜਿਨਵੇਂ ਰੁਪਏ ਦੇ ਵਿੱਚ ਮਹਾਪੈਕ, ਠੀਕ ਆ। ਪੂਰਾ ਕਾਂਸਟੇਬਲ ਦਾ ਜੋ ਸਿਲੇਬਸ ਆ, ਹੈ ਨਾ, ਇਕੱਲੇ ਇਕੱਲੇ ਟੋਪਿਕ ਦੇ ਤੁਹਾਨੂੰ ਉਸ ਦੇ ਵਿੱਚ ਐਮ ਸੀ ਕਿਊ ਮਿਲ ਜਾਣਗੇ। ਇਸ ਤੋਂ ਇਲਾਵਾ ਜੇ ਤੁਸੀਂ ਪੁਰਾਣੇ ਪੇਪਰ ਲੈਣਾ ਚਾਹੁੰਦੇ ਹੋ ਸਿਰਫ ਤੇਰਾਂ ਰੁਪਏ ਦੇ ਵਿੱਚ, ਹੋਰ ਹੋਰ ਜਗ੍ਹਾ ਜਿਵੇਂ ਤੁਹਾਨੂੰ ਚਾਰ ਪੰਜ ਸੌ ਰੁਪਈਆ, ਸੱਤ ਸੌ ਰੁਪਈਆ ਲਾਉਣਾ ਪੈਂਦਾ, ਉਸ ਦੀ ਜਗ੍ਹਾ 'ਤੇ ਆਪਾਂ ਸਿਰਫ ਤੇਰਾਂ ਰੁਪਏ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ, ਠੀਕ ਆ। ਸਿਰਫ ਐਪ ਦੇ ਚਾਰਜਿਸ ਆ, ਆਪਾਂ ਕੋਈ ਕਮਾਈ ਨਹੀਂ ਕਰ ਰਹੇ ਤੇਰਾਂ ਰੁਪਏ ਦੇ ਵਿੱਚ। ਉਸ ਤੋਂ ਇਲਾਵਾ ਜੇ ਤੁਸੀਂ ਪੋਲਿਟੀ ਦੇ ਅੱਠ ਸੌ ਪ੍ਰਸ਼ਨ ਚਾਹੁੰਦੇ ਹੋ, ਤੁਹਾਨੂੰ ਪਤਾ ਪੋਲਿਟੀ ਦੇ ਸੋਲਾਂ ਸਤਾਰਾਂ ਪ੍ਰਸ਼ਨ ਪੇਪਰ ਦੇ ਵਿੱਚ ਆਉਂਦੇ ਆ। ਅੱਠ ਸੌ ਪ੍ਰਸ਼ਨ ਸਿੱਧਾ ਹੀ ਆਪਾਂ ਨੇ ਕੋਰਸ ਪਾ ਰੱਖਿਆ ਅੱਠ ਸੌ ਪ੍ਰਸ਼ਨਾਂ ਦਾ ਪੋਲਿਟੀ ਦੇ, ਜਿਸ ਦੇ ਵਿੱਚ ਸਿਰਫ ਫੋਰਟੀ ਨਾਈਨ ਰੁਪਏ ਤੁਹਾਨੂੰ ਦੇਣੇ ਪੈਣਗੇ। ਉਣੰਜਾ ਰੁਪਏ ਦੇ ਵਿੱਚ ਤੁਹਾਨੂੰ ਅੱਠ ਸੌ ਪ੍ਰਸ਼ਨ ਪੋਲਿਟੀ ਦੇ ਮਿਲ ਜਾਣਗੇ। ਅੱਠ ਸੌ ਪ੍ਰਸ਼ਨ ਤੁਸੀਂ, ਮੈਂ ਕਹਿੰਦਾ, ਦੋ ਤਿੰਨ ਘੰਟੇ ਦੇ ਵਿੱਚ ਆਰਾਮ 'ਤੇ ਰੀਡਿੰਗ ਕਰ ਸਕਦੇ ਹੋ, ਜਿਨ੍ਹਾਂ ਨੇ ਤਿਆਰੀ ਕਰ ਰੱਖੀ ਆ, ਠੀਕ ਆ। ਉਸ ਦੇ ਵਿੱਚੋਂ ਤੁਹਾਡੇ ਪੰਦਰਾਂ ਤੋਂ ਸਤਾਰਾਂ ਨੰਬਰ ਬਣ ਜਾਣ, ਹੋਰ ਕਿਆ ਚਾਹੀਦਾ, ਠੀਕ ਆ। ਉਸ ਤੋਂ ਇਲਾਵਾ ਇੱਕ ਆਪਣਾ ਕੋਰਸ ਆਪਾਂ ਨੇ ਪੰਜਾਬੀ ਪੰਜਾਬ ਜੀਕੇ ਦਾ ਪਾ ਰੱਖਿਆ, ਉਹ ਵੀ ਉਣੰਜਾ ਰੁਪਏ ਦਾ, ਠੀਕ ਆ। ਉਸ ਤੋਂ ਇਲਾਵਾ ਕੰਪਿਊਟਰ ਦਾ ਕੋਰਸ ਪਾ ਰੱਖਿਆ, ਉਹ ਵੀ ਉਣੰਜਾ ਰੁਪਏ ਦਾ। ਸਾਰਾ ਕਾਂਸਟੇਬਲ ਦੀ ਭਰਤੀ ਨੂੰ ਮੁੱਖ ਰੱਖਦੇ ਸਾਰੇ ਕੋਰਸ ਪਾ ਰੱਖੇ ਆਪਾਂ ਨੇ, ਠੀਕ ਆ। ਜੇ ਤੁਸੀਂ ਕਾਂਸਟੇਬਲ ਮਹਾਪੈਕ ਲੈ ਲਓਗੇ, ਉਸ ਦੇ ਵਿੱਚ ਸਾਰਾ ਕੁਝ ਕਵਰ ਹੋ ਜਾਂਦਾ ਇੱਕ ਸੌ ਨੜਿਨਵੇਂ ਰੁਪਏ ਦੇ ਵਿੱਚ ਸਿਰਫ, ਠੀਕ ਆ। ਇੱਕ ਸੌ ਨੜਿਨਵੇਂ ਰੁਪਏ ਦਾ ਕਾਂਸਟੇਬਲ ਮਹਾ ਪੈਕ ਲੈ ਕੇ ਤੁਹਾਨੂੰ ਬਹੁਤ ਫਾਇਦਾ ਹੋਏਗਾ। ਬਾਕੀ ਉਸ ਤੋਂ ਇਲਾਵਾ ਤੇਰਾਂ ਰੁਪਏ ਦੇ ਪੁਰਾਣੇ ਪੇਪਰ ਵੀ ਤੁਸੀਂ ਖਰੀਦ ਸਕਦੇ ਹੋ, ਠੀਕ ਆ। ਆਪਣੀ ਐਪ ਦੇ ਵਿੱਚ ਮਿਲਣਗੇ ਸਾਰਾ ਕੁਝ, ਆਪਣੀ ਪਲੇ ਸਟੋਰ 'ਤੇ ਐਪ ਆ Nokriguru, ਠੀਕ ਹੈ। ਇਸ ਤੋਂ ਇਲਾਵਾ ਆਪਣਾ ਟੈਲੀਗ੍ਰਾਮ Nokriguru, ਤੁਸੀਂ ਇਹ ਵੀ ਜੁਆਇਨ ਕਰ ਸਕਦੇ ਹੋ। ਆਪਣਾ ਨੰਬਰ ਹੈਗਾ ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ। ਇਸ ਨੰਬਰ ਦੇ ਜ਼ਰੀਏ ਤੁਸੀਂ Nokriguru ਐਪ ਦਾ ਲਿੰਕ ਵੀ ਲੈ ਸਕਦੇ ਹੋ। ਕਿਸੇ ਵੀ ਕੋਰਸ ਦਾ ਤੁਸੀਂ ਲਿੰਕ ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਹੋ, ਠੀਕ ਆ, ਤੁਹਾਨੂੰ ਲਿੰਕ ਮਿਲ ਜੇਗਾ, ਠੀਕ ਆ। ਤੇ ਅੱਜ ਦਾ ਆਪਾਂ ਮੌਕ ਟੈਸਟ ਸ਼ੁਰੂ ਕਰਦੇ ਹਾਂ ਤੇ ਇਸ ਮੌਕ ਟੈਸਟ ਦੇ ਵਿੱਚ ਵੀਹ ਪ੍ਰਸ਼ਨ ਹੋਣਗੇ। ਹਰੇਕ ਪ੍ਰਸ਼ਨ ਤੋਂ ਬਾਅਦ ਮੈਂ ਉੱਤਰ ਤੁਹਾਨੂੰ ਦੱਸੂੰਗਾ, ਠੀਕ ਆ। ਤੁਸੀਂ ਲਾਸਟ 'ਚ ਆਪਣੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਦੱਸਣੇ ਤੁਹਾਡੇ ਕਿੰਨੇ ਨੰਬਰ ਬਣੇ, ਠੀਕ ਆ। ਹੋਰ ਬੱਚਿਆਂ ਤੱਕ ਵੱਧ ਤੋਂ ਵੱਧ ਇਹ ਵੀਡੀਓ ਸ਼ੇਅਰ ਕਰਨੀ ਆ, ਤਾਂ ਜੋ ਤੁਹਾਨੂੰ ਹੋਰ ਬੱਚਿਆਂ ਦਾ ਵੀ ਕੰਪੀਟੀਸ਼ਨ ਦਾ ਪਤਾ ਲੱਗ ਸਕੇ ਕਿ ਉਹਨਾਂ ਦੇ ਨੰਬਰ ਇਸ ਮੌਕ ਟੈਸਟ ਦੇ ਵਿੱਚ ਕਿੰਨੇ ਆਏ ਤੇ ਤੁਹਾਡੇ ਕਿੰਨੇ ਆਏ। ਤੁਹਾਨੂੰ ਇਸ ਨਾਲ ਕੰਪੈਰੀਜ਼ਨ ਦਾ ਪਤਾ ਲੱਗ ਜਾਏਗਾ, ਠੀਕ ਆ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਆ, ਠੀਕ ਆ। ਵੀਡੀਓ ਨੂੰ ਲਾਈਕ ਵੀ ਕਰਨਾ ਹੈ, ਠੀਕ ਆ। ਪਹਿਲਾ ਪ੍ਰਸ਼ਨ ਆ ਗਿਆ, ਕਿਹੜਾ ਸ਼ਬਦ ਸਹੀ ਹੈ? ਮਿਠਾਸ ਸ਼ਬਦ ਦੇ ਸਪੈਲਿੰਗ ਪੁੱਛੇ ਗਏ ਆ, ਕਿਹੜਾ ਇਹਦੇ ਸਹੀ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਊੜਾ, ਠੀਕ ਆ। ਮੰਮੇ ਸ਼ਾਰੀ ਠੱਠੇ ਨੂੰ ਕੰਨਾ ਸੱਸਾ, ਮਿਠਾਸ, ਇਹ ਹੁੰਦਾ ਮਿਠਾਸ ਦੇ ਸਪੈਲਿੰਗ। ਉਸ ਤੋਂ ਬਾਅਦ ਅਗਲਾ ਪ੍ਰਸ਼ਨ, <coughs> ਸੌਰੀ, ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਮਤਲਬ ਕਿ ਸਹੀ ਹੈ? ਇਹ ਥੋੜ੍ਹਾ ਕੁਐਸਚਨ ਗਲਤ ਲਿਖਤਾ। ਕਿਹੜਾ ਸ਼ਬਦ ਸਹੀ ਹੈ? ਵਾਤਾਵਰਨ ਦੇ ਸਪੈਲਿੰਗ ਪੁੱਛੇ ਗਏ ਆ ਵੀ ਵਾਤਾਵਰਨ ਦੇ ਸਪੈਲਿੰਗ ਕਿਹੜੇ ਹੁੰਦੇ ਆ।
ਤੇ ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਆੜਾ, ਬਾਵੇ ਨੂੰ ਕੰਨਾ, ਤੱਤੇ ਨੂੰ ਕੰਨਾ, ਵਾਵਾ ਰਾਰਾ ਨੰਨਾ, ਵਾਤਾਵਰਨ, ਠੀਕ ਹੈ। ਤੇ ਉਸ ਤੋਂ ਇਲਾਵਾ ਇਹ ਤੁਹਾਡਾ ਗਲਤ ਸੀ ਇਸ ਦੇ ਵਿੱਚ, ਮਤਲਬ ਇਹ ਕਹਿੰਦੇ ਈੜੀ ਵੀ ਜਮਾਂ ਹੀ ਗਲਤ ਆ, ਸੱਸਾ ਵੀ ਜਮਾਂ ਹੀ ਗਲਤ ਆ, ਆਹ ਵਾਤਾਵਰਨ ਸਾਰਿਆਂ ਨਾਲੋਂ ਜ਼ਿਆਦਾ ਪ੍ਰਚਲਿਤ ਸ਼ੁੱਧ ਰੂਪ ਆ, ਤਾਂ ਕਰਕੇ ਉਹ ਆਪਸ਼ਨ ਆੜਾ ਹੀ ਸਹੀ ਆ। ਆਪਾਂ ਸਹੀ ਦੀ ਗੱਲ ਕਰੀਏ ਵੀ ਸਹੀ ਸ਼ਬਦ ਕਿਹੜਾ ਇਸ ਤੋਂ। ਅਗਲੇ ਪ੍ਰਸ਼ਨ 'ਤੇ ਗੱਲ ਕਰਦੇ ਹਾਂ। ਸ਼ੁੱਧ ਸ਼ਬਦ ਚੁਣੋ। ਸ਼ੁੱਧ ਸ਼ਬਦ ਚੁਣਨਾ, ਉੱਪਰ ਨੂੰ ਕਿਵੇਂ ਲਿਖਿਆ ਜਾਂਦਾ ਉੱਪਰ ਸ਼ਬਦ ਨੂੰ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਆੜਾ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਮੀਰ ਸ਼ਬਦ ਦਾ ਸਮਾਨਾਰਥਕ ਸ਼ਬਦ ਦੱਸੋ। ਜਿਹਦਾ ਸੇਮ ਮਤਲਬ ਹੋਵੇ ਉਹਨੂੰ ਉਸ ਨੂੰ ਸਮਾਨਾਰਥਕ ਸ਼ਬਦ ਕਿਹਾ ਜਾਂਦਾ। ਅਮੀਰ ਸ਼ਬਦ ਦਾ ਸਮਾਨਾਰਥਕ ਸ਼ਬਦ ਦੱਸਣਾ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਈੜੀ, ਧੰਨਵਾਨ। ਅਮੀਰ ਨੂੰ ਧੰਨਵਾਨ ਵੀ ਕਿਹਾ ਜਾਂਦਾ, ਜਿਸ ਕੋਲ ਧੰਨ ਹੁੰਦਾ ਬਹੁਤ ਸਾਰਾ, ਠੀਕ ਆ। ਪ੍ਰਸ਼ਨ ਪੰਜਵਾਂ ਆ ਗਿਆ, ਉਸਤਤ ਸ਼ਬਦ ਦਾ ਸਮਾਨਾਰਥਕ ਕੀ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਦੋਸਤੋ, ਰੋਜ਼ ਇਹ ਮੈਂ ਸਿਰਫ ਦਸ ਕੁ ਮਿੰਟ ਦੀ ਵੀਡੀਓ ਲੈ ਕੇ ਆਉਂਦਾ, ਇਸ ਨਾਲ ਤੁਹਾਡੀ ਰੋਜ਼ ਦੀ ਰੋਜ਼ ਪ੍ਰੈਕਟਿਸ ਮੌਕ ਟੈਸਟ ਦੀ ਬਹੁਤ ਜ਼ਰੂਰੀ ਹੈ ਜੋ ਮੈਂ ਲੈ ਕੇ ਆਉਂਦਾ, ਠੀਕ ਆ। ਅਤੇ ਜਿਹੜੇ ਜੀ ਕੇ ਦੇ ਮੌਕ ਟੈਸਟ ਵੀ ਪਾ ਰੱਖੇ ਆ, ਉਹ ਵੀ ਕੋਈ ਜ਼ਿਆਦਾ ਨਹੀਂ, ਵੀਹ ਤੋਂ ਪੱਚੀ ਮਿੰਟ ਦੀ ਵੀਡੀਓ, ਠੀਕ ਆ। ਤੁਹਾਡੇ ਨੌ ਮੌਕ ਟੈਸਟ ਨਾਲ ਬਹੁਤ ਵਧੀਆ ਪ੍ਰੈਕਟਿਸ ਹੋ ਸਕਦੀ ਹੈ। ਇਸ ਤੋਂ ਇਲਾਵਾ ਆਪਾਂ ਮੈਥ, ਰੀਜਨਿੰਗ ਸਾਰਿਆਂ ਦੇ ਮੌਕ ਟੈਸਟ ਲੈ ਕੇ ਆਵਾਂਗੇ, ਤੁਹਾਡੀ ਪੂਰੀ ਤਰ੍ਹਾਂ ਪ੍ਰੈਕਟਿਸ ਕਰਵਾਵਾਂਗੇ ਇਸ ਚੈਨਲ ਦੇ ਉੱਤੇ, ਠੀਕ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਬੱਚਿਆਂ ਤੱਕ ਇਹ ਚੈਨਲ ਸ਼ੇਅਰ ਕਰੋ। ਅਤੇ ਆਪਣਾ ਨੰਬਰ ਹੈਗਾ nine triple eight seven four three six eight nine. ਉਸਤਤ ਸ਼ਬਦ ਦਾ ਸਮਾਨਾਰਥਕ ਕੀ ਹੁੰਦਾ? ਉਸਤਤ ਕਰਨਾ, ਮਤਲਬ ਵਡਿਆਈ ਕਰਨਾ, ਆਪਸ਼ਨ ਈੜੀ। ਆਪਸ਼ਨ ਈੜੀ ਸਹੀ ਆ, ਵਡਿਆਈ। ਪ੍ਰਸ਼ਨ ਛੇਵਾਂ ਆ ਗਿਆ, ਸੁੰਦਰ ਸ਼ਬਦ ਦਾ ਸਮਾਨਾਰਥਕ ਚੁਣੋ। ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਈੜੀ, ਖੂਬਸੂਰਤ। ਸੁੰਦਰ ਸ਼ਬਦ ਦਾ ਸਮਾਨਾਰਥਕ ਖੂਬਸੂਰਤ। ਪ੍ਰਸ਼ਨ ਸੱਤਵਾਂ, ਚੰਗੇ ਦਾ ਵਿਰੋਧੀ ਸ਼ਬਦ ਦੱਸੋ। ਚੰਗੇ ਦਾ ਵਿਰੋਧੀ ਸ਼ਬਦ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ, ਚੰਗੇ ਦਾ ਉਲਟ ਕੀ ਹੁੰਦਾ? ਮਾੜਾ। ਪ੍ਰਸ਼ਨ ਅਗਲੇ ਤੇ ਚੱਲਦੇ ਹਾਂ, ਅੱਠਵਾਂ, ਆਦਿ ਸ਼ਬਦ ਦਾ ਵਿਰੋਧੀ ਸ਼ਬਦ ਕੀ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਅੰਤ, ਆਪਸ਼ਨ ਡੀ ਅੰਤ। ਦੋਸਤੋ, ਵੀਡੀਓ ਲਾਸਟ ਤੱਕ ਦੇਖਿਆ ਕਰੋ, ਠੀਕ ਹੈ। ਕਮੈਂਟ ਬਾਕਸ 'ਚ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਡੇ ਨੰਬਰ ਕਿੰਨੇ ਬਣੇ, ਠੀਕ ਹੈ। ਹੋਰ ਬੱਚੇ ਵੀ ਇਸ ਨੂੰ ਦੇਖ ਕੇ ਆਪਣੇ ਮਾਰਕਸ ਦੱਸਣਗੇ, ਠੀਕ ਆ। ਪ੍ਰਸ਼ਨ ਨੌਵਾਂ, ਸਵਰਗ ਦਾ ਵਿਰੋਧੀ ਸ਼ਬਦ ਚੁਣੋ। ਸਵਰਗ ਦਾ ਵਿਰੋਧੀ ਸ਼ਬਦ, ਸਵਰਗ ਦਾ ਉਲਟ ਹੋ ਗਿਆ ਨਰਕ, ਠੀਕ ਆ, ਆਪਸ਼ਨ ਈੜੀ। ਪ੍ਰਸ਼ਨ ਦਸਵੇਂ ਤੇ ਚੱਲਦੇ ਹਾਂ, ਇੱਕ ਅੱਖ ਨਾਲ ਵੇਖਣਾ ਮੁਹਾਵਰੇ ਦਾ ਕੀ ਅਰਥ ਹੈ? ਦੋਸਤੋ, ਆਪਾਂ ਨੇ ਸਾਰੇ ਜੋ ਵੀ ਤੁਹਾਡਾ ਪੰਜਾਬੀ ਗ੍ਰਾਮਰ ਦਾ ਸਿਲੇਬਸ ਆ ਕਾਂਸਟੇਬਲ ਭਰਤੀ ਦੇ ਵਿੱਚ ਦਿੱਤਾ ਹੋਇਆ, ਉਸ ਦੇ ਸਾਰੇ ਦੇ ਰਿਲੇਟਡ ਦੇਖਿਓ ਤੁਹਾਨੂੰ ਆਪਣੇ ਮੌਕ ਟੈਸਟ 'ਚ ਪ੍ਰਸ਼ਨ ਮਿਲਣਗੇ। ਹੁਣ ਮੁਹਾਵਰੇ ਆ ਗਏ, ਦੇਖੋ, ਇੱਕ ਅੱਖ ਨਾਲ ਵੇਖਣਾ ਮੁਹਾਵਰੇ ਦਾ ਕੀ ਅਰਥ ਹੈ?
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਆੜਾ, ਸਭ ਨੂੰ ਬਰਾਬਰ ਸਮਝਣਾ। ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਤੁਸੀਂ ਕਾਂਸਟੇਬਲ ਭਰਤੀ ਦਾ ਮਹਾਪੈਕ ਲੈ ਲਓਗੇ ਤਾਂ ਮਤਲਬ ਕਿ ਬਹੁਤ ਹੀ ਖੁਸ਼ ਮਹਿਸੂਸ ਕਰੋਗੇ ਕਿ ਤੁਹਾਨੂੰ ਇੱਕ ਜਗ੍ਹਾ ਪੜ੍ਹਨੇ ਨੂੰ ਸਾਰਾ ਕੰਟੈਂਟ ਬਹੁਤ ਵਧੀਆ ਮਿਲ ਗਿਆ, ਠੀਕ ਆ। ਪਿਛਲੀ ਵਾਰੀ ਵੀ ਆਪਣੇ ਮਹਾਪੈਕ ਦੇ ਵਿੱਚੋਂ ਬਹੁਤ ਸਾਰੇ ਪ੍ਰਸ਼ਨ ਆਏ ਸੀ, ਆਪਾਂ ਨੇ ਵੀਡੀਓ ਪਾ ਰੱਖੀਆਂ ਆਪਣੇ ਚੈਨਲ, ਤੁਸੀਂ ਦੇਖ ਸਕਦੇ ਹੋ ਵਿਦ ਪ੍ਰੂਫ, ਠੀਕ ਆ। ਮਹਾਪੈਕ ਲੈ ਲਓ ਇੱਕ ਸੌ ਨੜਿਨਵੇਂ ਰੁਪਏ ਦਾ ਸਿਰਫ। ਪਹਿਲਾਂ ਬਾਰਾਂ ਬਾਰਾਂ ਸੌ ਰੁਪਏ ਦਾ ਆਪਾਂ ਚਾਰ ਸੌ ਦਾ ਵੇਚਦੇ ਸੀ, ਹੁਣ ਸਿਰਫ ਦੋ ਸੌ ਰੁਪਏ ਦਾ ਵੇਚਦੇ ਬੱਚਿਆਂ ਦੇ ਕਹਿਣ 'ਤੇ, ਕਿਉਂਕਿ ਬੱਚੇ ਕਹਿੰਦੇ ਇਸ ਦਾ ਰੇਟ ਘਟਾ ਦਿਓ ਵੀ ਬਹੁਤ ਔਖਾ ਥੋੜ੍ਹਾ ਲਿਆ ਹੁੰਦਾ, ਲੈਣ ਲੱਗੇ ਉਹਨਾਂ ਨੂੰ ਦਿੱਕਤ ਆਉਂਦੀ ਹੈ, ਕਈ ਬੱਚਿਆਂ ਕੋਲ ਵਿਚਾਰਿਆਂ ਦੇ ਪੈਸੇ ਦੀ ਘਾਟ ਹੁੰਦੀ ਹੈ, ਠੀਕ ਆ। ਸਿਰਫ ਦੋ ਸੌ ਰੁਪਈਏ ਇਸ ਦਾ ਰੇਟ ਰੱਖਿਆ ਆਪਾਂ ਨੇ। ਅਗਲਾ ਪ੍ਰਸ਼ਨ ਆ ਗਿਆ, ਅਖਾਣ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ ਦਾ ਕੀ ਮਤਲਬ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਅਤੇ ਮਹਾਪੈਕ ਤੋਂ ਬਿਨਾਂ ਪੁਰਾਣੇ ਪੇਪਰ ਵੀ ਸਿਰਫ ਤੇਰਾਂ ਰੁਪਏ ਦੇ ਵਿੱਚ, ਹੈ ਨਾ, ਤੇਰਾਂ ਰੁਪਏ, ਹੈ ਨਾ, ਕੋਈ ਜ਼ਿਆਦਾ ਨਹੀਂ। ਅਤੇ ਐਪ ਦੇ ਸਿਰਫ ਚਾਰਜਿਸ ਤੋਂ ਤੇਰਾਂ ਰੁਪਏ ਆਪਾਂ ਨੇ ਰੱਖੇ। ਜੇ ਤੁਸੀਂ ਪੋਲਿਟੀ ਦੇ ਅੱਠ ਸੌ ਪ੍ਰਸ਼ਨ ਲੈਣਾ ਚਾਹੁੰਦੇ ਹੋ, ਉਹ ਵੀ ਸਿਰਫ ਉਣੰਜਾ ਰੁਪਏ ਦੇ ਵਿੱਚ ਅੱਠ ਸੌ ਪ੍ਰਸ਼ਨ ਤੁਹਾਨੂੰ ਮਿਲ ਰਹੇ ਆ, ਠੀਕ ਆ। ਅਤੇ ਪੰਜਾਬੀ ਪੰਜਾਬ ਜੀ ਕੇ ਵੀ ਤੁਹਾਨੂੰ ਉਣੰਜਾ ਰੁਪਏ 'ਚ ਮਿਲ ਰਹੀ ਹੈ, ਕੰਪਿਊਟਰ ਵੀ ਉਣੰਜਾ 'ਚ। ਜੇ ਤੁਸੀਂ ਮਹਾਪੈਕ ਲੈ ਲਓਗੇ, ਉਸ ਦੇ ਵਿੱਚ ਸਾਰਾ ਕੁਛ ਇੱਕ ਜਗ੍ਹਾ ਮਿਲ ਜਾਣਾ ਤੁਹਾਨੂੰ ਇੱਕ ਸੌ ਨੜਿਨਵੇਂ ਰੁਪਏ ਦੇ ਵਿੱਚ। ਪ੍ਰਸ਼ਨ ਗਿਆਰ੍ਹਵਾਂ ਆ ਗਿਆ, ਇਸ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਊੜਾ, ਘਰ ਦੇ ਬੰਦੇ ਦੀ ਕਦਰ ਨਹੀਂ ਹੁੰਦੀ, ਠੀਕ ਹੈ। ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਮਤਲਬ ਘਰ ਦੇ ਬੰਦੇ ਦੀ ਕਦਰ ਨਹੀਂ ਹੁੰਦੀ। ਪ੍ਰਸ਼ਨ ਬਾਰ੍ਹਵਾਂ ਆ ਗਿਆ, ਸਿਰ 'ਤੇ ਹੱਥ ਰੱਖਣਾ ਮੁਹਾਵਰੇ ਦਾ ਕੀ ਭਾਵ ਹੈ? ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਉੱਤਰ ਦੇ ਸਕਦੇ ਹੋ। ਆਪਣਾ ਨੰਬਰ ਨੋਟ ਕਰ ਲਿਓ ਦੋਸਤੋ, nine triple eight seven four three six eight nine, ਅਠਾਨਵੇਂ ਅਠਾਸੀ ਚੁਹੱਤਰ ਛੱਤੀ ਉਣਾਨਵੇਂ। ਇਸ ਨੰਬਰ ਦੇ ਉੱਤੇ ਮੈਸੇਜ ਕਰ ਸਕਦੇ ਹੋ ਕੋਈ ਵੀ ਤੁਸੀਂ ਕੋਰਸ ਲੈਣਾ ਹੈ, ਠੀਕ ਹੈ, ਐਪ ਦਾ ਆਪਣੀ ਦਾ ਲਿੰਕ ਲੈਣਾ ਚਾਹੁੰਦੇ ਹੋ, ਠੀਕ ਆ। ਅਤੇ ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਸਿਰ 'ਤੇ ਹੱਥ ਰੱਖਣਾ ਮਦਦ ਕਰਨੀ ਜਾਂ ਆਸਰਾ ਦੇਣਾ, ਆਪਸ਼ਨ ਆੜਾ। ਪ੍ਰਸ਼ਨ ਤੇਰ੍ਹਵੇਂ 'ਤੇ ਚੱਲਦਾ, ਯੂਨਿਟੀ ਇਸ ਸਟਰੈਂਥ ਦਾ ਪੰਜਾਬੀ ਵਿੱਚ ਕੀ ਭਾਵ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਆੜਾ, ਏਕਤਾ ਵਿੱਚ ਤਾਕਤ ਹੈ। ਯੂਨਿਟੀ ਇਸ ਸਟਰੈਂਥ, ਏਕਤਾ ਵਿੱਚ ਤਾਕਤ ਹੈ। ਅਗਲੇ ਪ੍ਰਸ਼ਨ ਤੇ ਚੱਲਦੇ, ਪ੍ਰਸ਼ਨ ਚੌਦਵਾਂ, ਹਾਰਡ ਵਰਕ ਦਾ ਪੰਜਾਬੀ ਅਨੁਵਾਦ ਦੱਸੋ। ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਹਾਰਡ ਵਰਕ ਦਾ ਪੰਜਾਬੀ ਅਨੁਵਾਦ ਆਪਸ਼ਨ ਆੜਾ ਹੋ ਗਿਆ, ਸਖਤ ਮਿਹਨਤ, ਠੀਕ ਆ, ਸਖਤ ਮਿਹਨਤ। ਇਸ ਦਾ ਤੁਹਾਨੂੰ ਬਹੁਤ ਹੀ ਸੌਖਾ ਹੈ, ਠੀਕ ਆ। ਉਸ ਦੇ ਵਿੱਚ ਦੇਖੋ ਅੰਗਰੇਜ਼ੀ ਤੋਂ ਪੰਜਾਬੀ ਨੇ ਅਨੁਵਾਦ ਵੀ ਦਿੱਤਾ ਸਿਲੇਬਸ 'ਚ ਆਪਾਂ ਨੇ। ਉੱਦਾਂ ਦੇ ਪ੍ਰਸ਼ਨ, ਸਾਰੇ ਪ੍ਰਸ਼ਨ ਮਤਲਬ ਕਿ ਟੌਪਿਕ ਵਾਈਜ਼ ਲਿੱਤੇ ਹੋਏ ਆ, ਕੋਈ ਐਕਸਟਰਾ ਪ੍ਰਸ਼ਨ ਨਹੀਂ। ਜਸਟਿਸ ਸ਼ਬਦ ਦਾ ਪੰਜਾਬੀ ਅਨੁਵਾਦ ਕੀ ਹੋਵੇਗਾ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈ ਆਪਸ਼ਨ ਆੜਾ, ਨਿਆਂ, ਠੀਕ ਆ। ਜਸਟਿਸ ਮਤਲਬ ਨਿਆਂ, ਠੀਕ ਆ। ਪ੍ਰਸ਼ਨ ਸੋਲ੍ਹਵਾਂ ਆ ਗਿਆ, ਜੋ ਹੱਥ ਨਾਲ ਲਿਖਿਆ ਹੋਵੇ ਲਈ ਇੱਕ ਇੱਕ ਸ਼ਬਦ ਕੀ ਹੈ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਆੜਾ, ਹੱਥ ਲਿਖਤ। ਹੱਥ ਲਿਖਤ ਕਿਹਾ ਜਾਂਦਾ ਜੋ ਹੱਥ ਨਾਲ ਲਿਖਿਆ ਹੋਵੇ। ਪ੍ਰਸ਼ਨ ਸਤਾਰ੍ਹਵਾਂ, ਜੋ ਬਹੁਤ ਗੱਲਾਂ ਕਰਦਾ ਹੋਵੇ ਉਸ ਨੂੰ ਕੀ ਕਿਹਾ ਜਾਂਦਾ? ਚਾਰੇ ਆਪਸ਼ਨ ਤੁਹਾਡੇ ਸਾਹਮਣੇ ਆ। ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਈੜੀ, ਗਾਲੜੀ, ਠੀਕ ਆ। ਬਹੁਤ ਗੱਲਾਂ ਕਰਨ ਵਾਲਾ ਗਾਲੜੀ ਹੋਇਆ। ਜਿੱਥੇ ਮੁਰਦੇ ਦੱਬੇ ਜਾਂਦੇ ਹਨ ਉਸ ਥਾਂ ਲਈ ਇੱਕ ਸ਼ਬਦ ਚੁਣੋ, ਮਤਲਬ ਉਸ ਥਾਂ ਨੂੰ ਕਿਆ ਕਿਹਾ ਜਾਂਦਾ ਜਿੱਥੇ ਮੁਰਦੇ ਦੱਬੇ ਜਾਂਦੇ ਹਨ?
ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਸ਼ਮਸ਼ਾਨ ਘਾਟ ਤੇ ਕਬਰਸਤਾਨ, ਦੋਨੋਂ ਜਗ੍ਹਾ ਹੈ, ਠੀਕ ਆ। ਦੋਨੋਂ ਜਗ੍ਹਾ 'ਚ ਮੁਰਦੇ ਦੱਬੇ ਜਾਂਦੇ ਆ, ਠੀਕ ਆ। ਆਪਸ਼ਨ ਮਤਲਬ ਕਿ ਸੱਸਾ ਸਹੀ ਹੈ, ਊੜਾ ਅਤੇ ਆੜਾ ਦੋਵੇਂ, ਠੀਕ ਆ, ਸੱਸੇ ਦੇ ਵਿੱਚ ਦਿੱਤਾ ਹੋਇਆ। ਪ੍ਰਸ਼ਨ ਉੱਨੀਵਾਂ, ਪੈਰੇ ਦੇ ਪ੍ਰਸੰਗ ਵਿੱਚ ਬੁਨਿਆਦ ਸ਼ਬਦ ਦਾ ਕੀ ਅਰਥ ਹੈ? ਬੁਨਿਆਦ, ਬੁਨਿਆਦ ਦਾ ਮਤਲਬ ਕੀ ਹੁੰਦਾ? ਇਸ ਸਵਾਲ ਦਾ ਉੱਤਰ ਹੈਗਾ ਦੋਸਤੋ ਆਪਸ਼ਨ ਆੜਾ ਨੀਂਹ। ਬੁਨਿਆਦ ਮਤਲਬ ਨੀਂਹ, ਠੀਕ ਹੈ, ਨੀਂਹ ਪੱਥਰ ਰੱਖਣਾ, ਬੁਨਿਆਦ ਰੱਖਣੀ। ਪ੍ਰਸ਼ਨ ਵੀਹਵਾਂ, ਪੈਰੇ ਦੇ ਪ੍ਰਸੰਗ ਵਿੱਚ ਜੇਕਰ ਲਿਖਿਆ ਹੋਵੇ ਕੋਈ ਪੈਰੇ ਦਾ, ਆਪਾਂ ਮੰਨ ਕੇ ਚੱਲਦੇ ਹਾਂ, ਮਤਲਬ ਕਿ ਉਸ ਦੇ ਅਕੋਰਡਿੰਗਲੀ ਆਪਾਂ ਪ੍ਰਸ਼ਨ ਇਹ ਪਾਏ ਹੋਏ ਆ, ਪੂਰਾ ਪੈਰਾ ਨਹੀਂ ਦਿੱਤਾ ਹੋਇਆ। ਜੇਕਰ ਲੇਖਕ ਨਿਰਪੱਖ ਹੋ ਕੇ ਗੱਲ ਕਰ ਰਿਹਾ ਹੈ ਪੈਰੇ ਦੇ ਵਿੱਚ ਮੰਨ ਲਓ, ਤਾਂ ਇਸ ਦਾ ਕੀ ਮਤਲਬ ਹੈ? ਪੈਰੇ ਦੇ ਵਿੱਚ ਜੇ ਲੇਖਕ ਕੋਈ ਨਿਰਪੱਖ ਹੋ ਕੇ ਆਪਣਾ ਗੱਲ ਕਰ ਰਿਹਾ ਤਾਂ ਉਸ ਦਾ ਮਤਲਬ ਕੀ ਹੈ, ਇਹ ਪੁੱਛਿਆ ਗਿਆ ਇਸ ਪ੍ਰਸ਼ਨ। ਚਾਰੇ ਆਪਸ਼ਨ ਤੁਹਾਡੇ ਸਾਹਮਣੇ, ਤੁਸੀਂ ਦੇ ਸਕਦੇ ਹੋ ਆਪਣਾ ਸੁਝਾਅ। ਇਸ ਸਵਾਲ ਦਾ ਉੱਤਰ ਹੈ ਦੋਸਤੋ ਆਪਸ਼ਨ ਆੜਾ, ਬਿਨਾਂ ਕਿਸੇ ਦਾ ਪੱਖ ਲਏ ਸਹੀ ਗੱਲ ਕਰਨੀ, ਉਸ ਨੂੰ ਨਿਰਪੱਖ ਹੋ ਕੇ ਗੱਲ ਕਰਨਾ ਕਹਿੰਦੇ ਹਨ, ਠੀਕ ਆ। ਤੇ ਦੋਸਤੋ, ਅੱਜ ਦਾ ਇਹ ਮੌਕ ਟੈਸਟ ਇੱਥੇ ਹੀ ਸਮਾਪਤ ਹੁੰਦਾ। ਤੁਸੀਂ ਸਾਰਿਆਂ ਨੇ ਕਮੈਂਟ ਬਾਕਸ 'ਚ ਕਮੈਂਟ ਕਰਕੇ ਆਪਣੇ ਨੰਬਰ ਜ਼ਰੂਰ ਦੱਸਣੇ ਤੇ ਵੱਧ ਤੋਂ ਵੱਧ ਬੱਚਿਆਂ ਤੱਕ ਇਹ ਵੀਡੀਓ ਸ਼ੇਅਰ ਕਰਨੀ। ਵੀਡੀਓ ਨੂੰ ਚੰਗੀ ਲੱਗੀ ਤੇ ਲਾਈਕ ਵੀ ਕਰਨਾ ਹੈ, ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਬੈਲ ਆਈਕਨ ਵੀ ਦਬਾਉਣਾ, ਠੀਕ ਆ। ਜਿੰਨੀ ਬੱਚਿਆਂ ਤੱਕ ਜਾਏਗੀ, ਓਨੇ ਬੱਚੇ ਕਮੈਂਟ ਕਰਨਗੇ ਤੇ ਤੁਹਾਨੂੰ ਆਪਣੇ ਮਾਰਕਸ ਤੇ ਹੋਰ ਬੱਚਿਆਂ ਦੇ ਮਾਰਕਸ ਦਾ ਕੰਪੈਰੀਜ਼ਨ ਪਤਾ ਲੱਗੇਗਾ ਤੇ ਤੁਹਾਨੂੰ ਤੁਹਾਡੀ ਤਿਆਰੀ ਦਾ ਪਤਾ ਲੱਗੇਗਾ। ਧੰਨਵਾਦ।